ਨਾ ਪਛਾਣ ਕੇ ਗੱਲਬਾਤ ਹੋ ਗਈ। ਨਾ ਜਾਣ ਨਾ ਪਛਾਣ ਕੇ ਗੱਲਬਾਤ ਹੋ ਗਈ। ਨਾ ਜਾਣ ਨਾ ਪਛਾਣ ਕੇ ਗੱਲਬਾਤ ਹੋ ਗਈ। ਇੱਕ ਅਜਨਬੀ ਦੇ ਨਾਲ ਮੁਲਾਕਾਤ ਹੋ ਗਈ। ਇੱਕ ਅਜਨਬੀ ਦੇ ਨਾਲ ਮੁਲਾਕਾਤ ਹੋ ਗਈ। ਸ਼ੇਰ ਜੀ। ਰੁੱਸਿਆ ਚਿਰਾਂ ਦਾ ਕੋਲ ਜੋ ਮਹਿਬੂਬ ਆ ਗਿਆ। ਰੁੱਸਿਆ ਚਿਰਾਂ ਦਾ ਕੋਲ ਜੋ ਮਹਿਬੂਬ ਆ ਗਿਆ। ਬੰਜਰ ਵੀਰਾਨ ਦਿਲ ਤੇ ਤਾਂ ਬਰਸਾਤ ਹੋ ਗਈ। ਬੰਜਰ ਵੀਰਾਨ ਦਿਲ ਤੇ ਤਾਂ ਬਰਸਾਤ ਹੋ ਗਈ। ਨਾ ਜਾਣ ਨਾ ਪਛਾਣ। ਖਿੜਿਆ ਆਸਾਂ ਦੇ ਬਾਗ 'ਚ ਕੀ ਫੁੱਲ ਗੁਲਾਬ ਦਾ। ਖਿੜਿਆ ਆਸਾਂ ਦੇ ਬਾਗ 'ਚ ਕੀ ਫੁੱਲ ਗੁਲਾਬ ਦਾ। ਤਿਤਲੀ ਦੇ ਗੇੜਿਆਂ ਦੀ ਸ਼ੁਰੂਆਤ ਹੋ ਗਈ। ਤਿਤਲੀ ਦੇ ਗੇੜਿਆਂ ਦੀ ਸ਼ੁਰੂਆਤ ਹੋ ਗਈ। ਨਾ ਜਾਣ ਨਾ ਪਛਾਣ। ਨੈਣਾਂ 'ਚ ਨੈਣ ਪੈਣ ਤੇ ਕਿੰਜ ਧੜਕਿਆ ਸੀ ਦਿਲ। ਨੈਣਾਂ 'ਚ ਨੈਣ ਪੈਣ ਤੇ ਕਿੰਜ ਧੜਕਿਆ ਸੀ ਦਿਲ। ਦਿਨ ਰਾਤ ਹੁਣ ਦਿਸੇ ਜੋ ਕਰਾਮਾਤ ਹੋ ਗਈ। ਦਿਨ ਰਾਤ ਹੁਣ ਦਿਸੇ ਜੋ ਕਰਾਮਾਤ ਹੋ ਗਈ। ਨਾ ਜਾਣ ਨਾ ਪਛਾਣ। ਤਨਹਾ ਪਲਾਂ 'ਚ ਹਿਜਰ ਦਾ ਗਮ ਜਾਮ ਬਣ ਗਿਆ। ਤਨਹਾ ਪਲਾਂ 'ਚ ਹਿਜਰ ਦਾ ਗਮ ਜਾਮ ਬਣ ਗਿਆ। ਗਮ ਦਰਦ ਯਾਦ ਹਿਜਰ ਤਾਂ ਸੌਗਾਤ ਬਣ ਗਈ। ਗਮ ਦਰਦ ਯਾਦ ਹਿਜਰ ਤਾਂ ਸੌਗਾਤ ਬਣ ਗਈ। ਨਾ ਜਾਣ ਨਾ ਪਛਾਣ। ਇੱਕ ਸ਼ੇਰ ਹੈ ਜੋ ਵਾਤਾਵਰਣ ਤੇ ਤੋਂ ਹਟ ਕੇ ਹੈ ਗਜ਼ਲ ਤੋਂ। ਵਾਤਾਵਰਣ ਦੇ ਨਾਲ ਜਦੋਂ ਆਦਮੀ ਤੁਰੇ, ਵਾਤਾਵਰਣ ਦੇ ਨਾਲ ਜਦੋਂ ਆਦਮੀ ਤੁਰੇ, ਫਿਰ ਆਦਮੀ ਦੇ ਨਾਲ ਇਹ ਕਾਇਨਾਤ ਹੋ ਗਈ।
ਜੀ।
ਫਿਰ ਆਦਮੀ ਦੇ ਨਾਲ ਇਹ ਕਾਇਨਾਤ ਹੋ ਗਈ। ਇੱਕ ਸ਼ੇਰ ਹੈ ਰੰਧਾਵਾ ਸਾਹਿਬ ਜੀ। ਚੁੱਪਚਾਪ ਡੰਗ ਜਾਣ ਜੋ ਨਾ ਪਾਲ ਸੱਪ ਏ। ਚੁੱਪਚਾਪ ਡੰਗ ਜਾਣ ਜੋ ਨਾ ਪਾਲ ਸੱਪ ਏ। ਹੁਣ ਸ਼ਹਿਰ ਵਿੱਚ ਇਹਨਾਂ ਦੀ ਜੋ ਬਹੁਤਾਤ ਹੋ ਗਈ। ਹੁਣ ਸ਼ਹਿਰ ਵਿੱਚ ਇਹਨਾਂ ਦੀ ਜੋ ਬਹੁਤਾਤ ਹੋ ਗਈ। ਮਕਤਾ ਹੈ ਜੀ। ਪੰਛੀ ਪਰਾਂ ਬਗੈਰ ਕਦੋਂ ਹੋ ਸਕੇ ਉਡਾਨ। ਪੰਛੀ ਪਰਾਂ ਬਗੈਰ ਕਦੋਂ ਹੋ ਸਕੇ ਉਡਾਨ। ਉੱਡਿਆ ਪਰਾਂ ਬਗੈਰ ਮੈਂ ਕਰਾਮਾਤ ਹੋ ਗਈ। ਉੱਡਿਆ ਪਰਾਂ ਬਗੈਰ ਮੈਂ ਕਰਾਮਾਤ ਹੋ ਗਈ। ਨਾ ਜਾਣ ਨਾ ਪਛਾਣ ਕੇ ਗੱਲਬਾਤ ਹੋ ਗਈ। ਇੱਕ ਅਜਨਬੀ ਦੇ ਨਾਲ ਮੁਲਾਕਾਤ ਹੋ ਗਈ।